ਹਾੜ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਜਾਣਦੇ ਹਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਛੋਹ ਪ੍ਰਾਪਤ ਸਥਾਨ ਦੀਆਂ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਹਾੜ ਦੇ ਮਹੀਨੇ ਦੇ ਪਰਥਾਏ। ਹਾੜ ਕੀ ਹੈ? ਮਨੁੱਖਾ ਜੀਵਨ ਜਿੱਥੇ ਤਪਸ਼ ਤੋਂ ਸ਼ੁਰੂ ਹੁੰਦਾ ਹੈ। ਸਾਡੀ ਜਿਹੜੀ ਸ਼ੁਰੂਆਤ ਹੈ ਮਾਤਾ ਦੇ ਜਠਰ ਅਗਨੀ ਦੇ ਸੇਕ ਵਿੱਚੋਂ, ਤਪਸ਼ ਵਿੱਚੋਂ ਸ਼ੁਰੂ ਹੋਈ। ਪਰ ਉੱਥੇ ਰੱਖਿਆ ਕਿਵੇਂ ਕਰਦਾ ਹੈ ਪਰਮੇਸ਼ਰ? ਆਪਣਾ ਨਾਮ ਦੇ ਕਰਕੇ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਮਾਤਾ ਦੇ ਗਰਭ ਵਿੱਚ ਕਿਵੇਂ ਰੱਖਿਆ ਕੀਤੀ? ਉੱਥੇ ਜਠਰ ਅਗਨੀ ਦਾ ਸੇਕ ਵੀ ਹੈ, ਉੱਥੇ ਸੇਕ ਵਿੱਚ ਸੜਨ ਨਹੀਂ ਦਿੱਤਾ ਪਰਮੇਸ਼ਰ ਨੇ, ਉੱਥੇ ਪਾਲਿਆ ਹੈ, ਉੱਥੇ ਰੱਖਿਆ ਕੀਤੀ ਹੈ। ਰੱਖਿਆ ਕਿਵੇਂ ਕੀਤੀ? ਸਤਿਗੁਰੂ ਜੀ ਕਹਿੰਦੇ ਆਪਣਾ ਸਿਮਰਨ ਦੇ ਕਰਕੇ। ਸਿਮਰਨ ਦੇ ਨਾਲ ਲਿਵ ਜੁੜੀ ਹੋਈ ਹੈ, ਤਾਂ ਇਹਦੀ ਰੱਖਿਆ ਹੋ ਰਹੀ ਹੈ, ਇਹਦੀ ਪਾਲਣਾ ਹੋ ਰਹੀ ਹੈ। ਸੰਸਾਰ ਤੇ ਆ ਕਰਕੇ ਉਹ ਸਿਮਰਨ ਜਿਹੜਾ ਹੈ ਇਹਨੂੰ ਵਿਸਰ ਜਾਂਦਾ ਹੈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਾਇਆ ਦੇ ਪ੍ਰਭਾਵ ਹੇਠ ਆ ਕਰਕੇ, ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਦੂਜੇ ਭਾਵ ਵਿੱਚ ਲੱਗ ਕਰਕੇ ਪਰਿਪੂਰਨ ਪਰਮਾਤਮਾ ਨਾਲੋਂ ਲਿਵ ਜਿਹੜੀ ਸੀ ਉਹ ਟੁੱਟ ਗਈ। ਸੰਸਾਰ ਨਾਲ ਸਾਂਝ ਬਣਦਿਆਂ ਬਣਦਿਆਂ ਐਸਾ ਦੂਰ ਹੋਇਆ ਪਰਮੇਸ਼ਰ ਦੇ ਨਾਲੋਂ, ਹੁਣ ਸੰਸਾਰ ਚੰਗਾ ਲੱਗਦਾ ਹੈ, ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਲੈਣ ਨੂੰ ਜੀ ਨਹੀਂ ਕਰਦਾ। ਐਸੀ ਵਿਧ ਬਣ ਗਈ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਤਪੰਦੇ ਤੋਂ ਲੈ ਕਰਕੇ ਸੁਹੰਦੇ ਦਾ ਸਫ਼ਰ ਹੈ। ਆਸਾੜ ਤਪੰਦਾ ਤਿਸ ਲੱਗੈ ਹਰ ਨਾ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਪਾਸ ਪਰਮੇਸ਼ਰ ਦਾ ਨਾਮ ਨਹੀਂ। ਸੁਹੰਦਾ ਕਿਹਨਾਂ ਦਾ ਹੈ? ਜਿਨ੍ਹਾਂ ਦੇ ਪਾਸ ਪਰਮੇਸ਼ਰ ਦਾ ਨਾਮ ਹੈ। ਇਹ ਸਫ਼ਰ ਹੈ ਮਨੁੱਖਾ ਜੀਵਨ ਦਾ, ਤੈਅ ਕਿਵੇਂ ਕਰਨਾ ਇਹ ਜਾਚ ਇਸ ਮਹੀਨੇ ਦੇ ਉਪਦੇਸ਼ ਦੁਆਰਾ ਸਤਿਗੁਰੂ ਜੀ ਬਖਸ਼ਿਸ਼ ਕਰਦੇ। ਸਾਰੇ ਜਣੇ ਆਖੋ ਇੱਕ ਵਾਰ, ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿਨਾ ਪਾਸ।
ਆਸਾੜ ਕਿੰਨਾਂ ਨੂੰ ਤਪਦਾ ਲੱਗਦਾ ਹੈ? ਕਿਉਂਕਿ ਇਹ ਜੀਵਨ ਦੀ ਸਾਡੀ ਚਰਿਆ ਹੈ, ਜਿੱਥੇ ਤਪਸ਼ ਨੂੰ ਬਚਣ ਵਾਸਤੇ ਅਨੇਕਾਂ ਹੀ ਸਾਧਨ ਹਨ। ਅੱਜ ਕੱਲ੍ਹ ਬਾਹਰੀ ਤੌਰ ਤੇ ਤਪਸ਼ ਨੂੰ ਬਚਣ ਵਾਸਤੇ ਏਸੀ ਦਾ ਪ੍ਰਬੰਧ ਹੋ ਜਾਂਦਾ ਹੈ। ਠੰਡੀਆਂ ਥਾਵਾਂ ਤੇ ਜਾ ਕਰਕੇ ਆਪਣਾ ਕੁਝ ਸਮਾਂ, ਜਿੰਨੀ ਦੇਰ ਗਰਮੀ ਪੈਂਦੀ ਉੱਥੇ ਜਾ ਕੇ ਬਤੀਤ ਕਰਨ ਲੱਗ ਜਾਂਦੇ ਲੋਕ, ਸੈਰ ਸਪਾਟੇ ਦੇ ਵਿੱਚ ਜੀਵਨ ਗੁਜ਼ਰ ਜਾਂਦਾ ਹੈ। ਇਸ ਕਰਕੇ ਤਪਸ਼ ਤੋਂ ਬਚਣ ਵਾਸਤੇ ਬਾਹਰੀ ਤੌਰ ਤੇ ਅਨੇਕਾਂ ਹੀ ਯਤਨ ਕਰਦਾ ਹੈ, ਪਰ ਜਿਹੜੀ ਅੰਦਰ ਦੀ ਤਪਸ਼ ਹੈ, ਅੰਦਰ ਦੀ ਤਪਸ਼ ਕਿਵੇਂ ਮਿਟੇ ਜੀਵਨ ਦੀ? ਮਹਾਰਾਜ ਜੀ ਕਹਿੰਦੇ ਅੰਦਰ ਵਿਕਾਰਾਂ ਦਾ ਜਿਹੜਾ ਸੇਕ ਹੈ, ਵਿਕਾਰਾਂ ਦੀ ਜਿਹੜੀ ਅੱਗ ਹੈ, ਹੁਣ ਸਿੱਧਾਂ ਦੇ ਮਨ ਵਿੱਚ ਕਿੰਨੀ ਈਰਖਾ ਜਿਹੜੀ ਬਲ ਰਹੀ ਹੈ। ਇਸ ਕਰਕੇ ਆਹ ਜਿਹੜੀ ਤਪਸ਼ ਹੈ, ਮਹਾਰਾਜ ਜੀ ਕਹਿੰਦੇ ਕਿਹਨਾਂ ਨੂੰ ਲੱਗਦੀ ਹੈ, ਕਿਹੜੇ ਇਸ ਤਪਸ਼ ਦੇ ਵਿੱਚ ਸੜ ਰਹੇ ਹਨ? ਹਰ ਨਾਹ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਪਾਸ ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਹੀਂ ਹੈ, ਉਹ ਫਿਰ ਇਹ ਵਿਕਾਰਾਂ ਦੀ ਤਪਸ਼ ਦੇ ਵਿੱਚ ਸੜਦੇ ਹਨ।
ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ।
ਜਗਤ ਨੂੰ ਜੀਵਨ ਦੇਣ ਵਾਲਾ ਪਰਿਪੂਰਨ ਪਰਮਾਤਮਾ, ਜਿਹਨੇ ਜੀਵਨ ਦਿੱਤਾ ਸੀ, ਮਾਤਾ ਦੇ ਉਦਰ ਵਿੱਚ ਰੱਖਿਆ ਕੀਤੀ ਸੀ, ਉਹਦਾ ਤਿਆਗ ਕਰ ਦਿੱਤਾ ਔਰ ਸੰਸਾਰ ਦੇ ਨਾਲ ਸਾਂਝ ਪਾਈ ਗਈ। ਮਨੁੱਖਾਂ ਦੇ ਨਾਲ ਆਸਾਂ ਲਾਈ ਬੈਠਾ ਹੈ ਕਿ ਆਹ ਮੇਰਾ ਪੁੱਤਰ ਹੈ, ਆਹ ਮੇਰੀ ਧੀ ਹੈ, ਇਹ ਮੇਰਾ ਪਿਤਾ ਹੈ, ਇਹ ਸਾਡਾ ਦਾਦਾ ਹੈ, ਕਿਉਂਕਿ ਉਹਨਾਂ ਦੇ ਪ੍ਰਤੀ ਆਸ ਬਣੀ ਹੋਈ ਹੈ। ਇੱਕ ਆਸ ਲੈ ਕੇ ਜੀਵਨ ਜਿਹੜਾ ਹੈ ਗੁਜ਼ਾਰ ਰਿਹਾ ਹੈ। ਪਰ ਜਿਹੜਾ ਪਰਿਪੂਰਨ ਪਰਮਾਤਮਾ ਰੱਖਿਆ ਕਰਨ ਵਾਲਾ ਹੈ, ਸਾਰੇ ਜਗਤ ਨੂੰ ਜੀਵਨ ਦੇ ਰਿਹਾ ਹੈ, ਉਹਦੀ ਆਸ ਹਿਰਦੇ ਅੰਦਰੋਂ ਭੁੱਲ ਗਈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ। ਮਨੁੱਖਾਂ ਦੀ ਆਸ ਜਿਹੜੀ ਹੈ ਮਨ ਵਿੱਚ ਵਸਾਈ ਬੈਠਾ ਹੈ, ਪਰਮੇਸ਼ਰ ਦੀ ਆਸ ਉਹਦੀ ਹੋਂਦ ਜਿਹੜੀ ਹੈ ਅਣਹੋਂਦ ਕਰ ਦਿੱਤੀ, ਉਹਦੀ ਹੋਂਦ ਨੂੰ ਹਿਰਦੇ ਅੰਦਰੋਂ ਭੁਲਾ ਦਿੱਤਾ ਹੈ।
ਦੁਇ ਭਾਇ ਵਿਗੁਚੀਐ, ਗਲ ਪਈ ਸ ਜਮ ਕੀ ਫਾਸ।
ਜਦੋਂ ਦੂਜੇ ਭਾਵ ਦੇ ਵਿੱਚ ਜੀਵਨ ਗੁਜ਼ਾਰਦਾ ਹੈ, ਮਹਾਰਾਜ ਜੀ ਕਹਿੰਦੇ ਫਿਰ ਖੁਆਰ ਹੁੰਦਾ, ਵਿਗੁਚੀਐ ਖੁਆਰ ਹੋਣਾ। ਦੂਜਾ ਭਾਵ ਦੁਬਿਧਾ, ਮਨੁੱਖਾਂ ਦੀ ਆਸ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਜਦੋਂ ਇੱਕ ਨਾਲ ਸਾਂਝ ਬਣਦੀ ਹੈ, ਜੀਵਨ ਸੁਖਮਈ ਹੋ ਜਾਂਦਾ ਹੈ। ਜਦੋਂ ਦੂਜੇ ਭਾਵ ਦੁਬਿਧਾ ਵਿੱਚ ਜਿਉਂਦਾ ਹੈ, ਇੱਕ ਕਦਮ ਸੱਚ ਵੱਲ ਤੁਰਦਾ ਹੈ, ਦੂਸਰਾ ਕਦਮ ਝੂਠ ਵਾਲੇ ਪਾਸੇ ਤੁਰਦਾ ਹੈ। ਇੱਕ ਕਦਮ ਜਿਹੜਾ ਹੈ ਸੱਚ ਵਾਲੇ ਪਾਸੇ ਪੁੱਟਦਾ ਹੈ, ਫਿਰ ਦੂਸਰਾ ਕਦਮ ਜਿਹੜਾ ਹੈ ਝੂਠ ਵਾਲੇ ਪਾਸੇ ਤੁਰ ਪੈਂਦਾ। ਇਉਂ ਦੁਬਿਧਾ ਦੇ ਵਿੱਚ ਜਿਉਂਦਾ ਹੈ। ਜਦੋਂ ਦੁਬਿਧਾ ਵਿੱਚ ਜਿਉਏਗਾ, ਮਹਾਰਾਜ ਜੀ ਕਹਿੰਦੇ ਵੀ ਗੁੱਚੀਐ ਖੁਆਰ ਹੁੰਦਾ, ਗਲ ਪਈ ਸੁ ਜਮ ਕੀ ਫਾਸ, ਜਮਾਂ ਦੀ ਫਾਹੀ ਗਲ ਵਿੱਚ ਪਈ ਰਹਿੰਦੀ ਹੈ। ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ, ਬਾਰ-ਬਾਰ ਜਨਮਦਾ, ਬਾਰ-ਬਾਰ ਮਰਦਾ ਹੈ।
ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ।
ਕਿਉਂਕਿ ਜਿਹੋ ਜਿਹਾ ਬੀਜ ਬੀਜੇਗਾ ਤਿਹਾ ਹੀ ਫਲ ਪ੍ਰਾਪਤ ਹੋਏਗਾ। ਜੈਸੀ ਕਰਨੀ ਹੈ ਤੈਸਾ ਹੀ ਫਲ ਮਿਲਣਾ ਹੈ। ਕਿਉਂਕਿ ਇਹ ਜਿਹੜੀ ਲਿਖਤ ਹੈ ਦਰਜ ਹੋ ਜਾਂਦੀ ਹੈ। ਜਿਹੜੇ ਕਰਮ ਕਰ ਰਿਹਾ ਹੈ ਕਰਮਾਂ ਦਾ ਹੀ ਨਿਬੇੜਾ ਹੈ, ਕਿਉਂਕਿ ਕਰਮ ਜਿਹੜੇ ਹਨ ਤੇਰੇ ਸਦੀਵ ਕਾਲ ਲਈ ਸਾਥੀ ਹਨ।
ਜੋ ਕਰਨੀ ਕੀਤੀ ਹੈ ਤੇਹੀ ਤੇਰੇ ਮੱਥੇ ਤੇ ਲਿਖਤ ਬਣ ਗਈ ਔਰ ਉਸੇ ਦਾ ਹੀ ਫਲ ਜਿਹੜਾ ਤੈਨੂੰ ਪ੍ਰਾਪਤ ਹੋਣਾ ਹੈ।
ਰੈਣ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ।
ਉਮਰਾਂ ਰੂਪੀ ਰੈਣ ਜਿਹੜੀ ਸੀ ਬਤੀਤ ਹੋ ਗਈ। ਪਰਮੇਸ਼ਰ ਦੀ ਭਗਤੀ ਨਹੀਂ ਕੀਤੀ, ਸਵਾਸ ਅਜਾਈ ਚਲੇ ਗਏ। ਸਮਾਂ ਆ ਗਿਆ ਜਦੋਂ ਆ ਕੇ ਜਮਾਂ ਨੇ ਚੋਟੀ ਤੋਂ ਫੜ ਲਿਆ। ਮੌਤ ਰੂਪੀ ਜਮ ਆ ਕੇ ਕਹਿਣ ਲੱਗੇ, ਚੱਲ ਭਾਈ ਤੇਰਾ ਸਮਾਂ ਹੋ ਗਿਆ। ਹੁਣ ਪਛਤਾਵਾ ਕਰਦਾ ਕਿਉਂਕਿ ਉਮਰਾਂ ਰੂਪੀ ਰਾਤ ਤਾਂ ਹੁਣ ਬਤੀਤ ਹੋ ਗਈ, ਹੁਣ ਅੱਗੇ ਦਿਨ ਨਹੀਂ ਚੜ੍ਹਨਾ ਕਿਉਂਕਿ ਸਮਾਂ ਨਹੀਂ ਹੈ। ਜਮਾਂ ਨੇ ਸਮਾਂ ਨਹੀਂ ਦੇਣਾ, ਮੌਤ ਨੇ ਸਮਾਂ ਨਹੀਂ ਦੇਣਾ, ਇਸ ਕਰਕੇ ਹੁਣ ਪਛਤਾਵਾ ਹੈ। ਫਿਰ ਨਿਰਾਸ਼ ਉੱਠ ਕਰਕੇ ਜਾਣਾ ਪੈਂਦਾ ਕਿਉਂਕਿ ਹੁਕਮ ਹੋ ਗਿਆ, ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਉੱਠ ਕੇ ਫਿਰ ਨਿਰਾਸ਼, ਹੁਣ ਕੋਈ ਆਸ ਨਹੀਂ ਹੈ ਮਨ ਦੇ ਵਿੱਚ, ਕਿਉਂਕਿ ਹੁਣ ਆ ਕੇ ਚੋਟੀ ਤੋਂ ਜਦੋਂ ਉਹਨਾਂ ਨੇ ਫੜ ਲਿਆ ਹੈ।
ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ।
ਛੁਟਕਾਰਾ ਕਿਹਨਾਂ ਦਾ ਹੋਏਗਾ? ਜਮਾਂ ਦੀ ਫਾਹੀ ਤੋਂ ਕਿਹੜੇ ਬਚਣਗੇ? ਜਿਨ੍ਹਾਂ ਨੂੰ ਸਤਿਗੁਰੂ ਦਾ ਮਿਲਾਪ ਹੋ ਗਿਆ, ਜਿਹੜੇ ਗੁਰੂ ਵਾਲੇ ਹੋ ਗਏ। ਜਿਨ ਕੋ ਸਾਧੂ ਭੇਟੀਐ, ਸਾਧੂ ਤੋਂ ਭਾਵ ਗੁਰੂ, ਜਿਹੜੇ ਗੁਰੂ ਵਾਲੇ ਬਣ ਗਏ, ਗੁਰੂ ਨਾਲ ਮਿਲ ਗਏ, ਤਿਨਾਂ ਦੀ ਦਰਗਾਹ ਦੇ ਵਿੱਚ ਬੰਦ ਖਲਾਸੀ ਹੋ ਗਈ। ਉਹਨਾਂ ਦੇ ਸਾਰੇ ਬੰਧਨ ਜਿਹੜੇ ਸੀ ਉਹ ਤੋੜ ਦਿੱਤੇ ਗਏ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਮੱਥੈ ਜੋ ਲਿਖਿਆ, ਜੋ ਲਿਖਿਆ ਹੋਇਆ ਸੀ, ਜਦੋਂ ਸਮਝਿਆ ਇਹ ਗੁਰੂ ਵਾਲਾ ਹੈ, ਪਰਮੇਸ਼ਰ ਦੀ ਭਗਤੀ ਕਰਦਾ ਹੈ, ਫਿਰ ਦਰਗਾਹ ਦੇ ਵਿੱਚ ਕਿਸੇ ਨੇ ਵੀ ਉਹਨੂੰ ਆਵਾਜ਼ ਨਹੀਂ ਮਾਰੀ, ਜਮ ਉਹਦੇ ਨੇੜੇ ਨਹੀਂ ਆਉਂਦੇ, ਮੌਤ ਦਾ ਭੈ ਉਹਦੇ ਤੋਂ ਦੂਰ ਹੋ ਜਾਂਦਾ ਹੈ।
ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਹੇ ਵਾਹਿਗੁਰੂ ਪਰਮੇਸ਼ਰ ਜੀਓ, ਆਪਣੀ ਕਿਰਪਾ ਕਰੋ, ਤੇਰੇ ਦਰਸ਼ਨਾਂ ਦੀ ਪਿਆਸ ਜਿਹੜੀ ਹੈ ਮੇਰੇ ਮਨ ਵਿੱਚ ਬਣੇ। ਜਿਵੇਂ ਦੁਨਿਆਵੀ ਪਦਾਰਥਾਂ ਦੀ ਪਿਆਸ ਰਹਿੰਦੀ ਹੈ, ਦੁਨਿਆਵੀ ਰਸਾਂ ਦੀ ਪਿਆਸ ਰਹਿੰਦੀ ਹੈ, ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰੋ, ਤੇਰੇ ਦਰਸ਼ਨਾਂ ਦੀ ਪਿਆਸ ਮਨ ਵਿੱਚ ਬਣੇ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਸਾਨੂੰ ਭਰੋਸਾ ਹੋ ਗਿਆ, ਵਿਸ਼ਵਾਸ ਹੋ ਗਿਆ ਕਿ ਤੇਰੇ ਤੋਂ ਬਿਨਾਂ ਹੁਣ ਦੂਜਾ ਹੋਰ ਕੋਈ ਨਹੀਂ ਹੈ, ਹੋਰ ਕੋਈ ਸਹਾਰਾ ਨਹੀਂ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਪ੍ਰਭ ਤੁਧ ਬਿਨ ਦੂਜਾ ਕੋਇ।
ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ, ਮੇਰੀ ਅਰਦਾਸ ਕੇਵਲ ਆਪ ਜੀ ਦੇ ਚਰਨਾਂ ਵਿੱਚ ਹੈ।
ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ।
ਆਸਾੜ ਸੁਹਾਵਣਾ ਕਿਹਨਾਂ ਦਾ ਹੁੰਦਾ ਹੈ? ਕਿਹਨਾਂ ਨੂੰ ਚੰਗਾ ਲੱਗਦਾ ਹੈ ਆਸਾੜ? ਉਹਨਾਂ ਨੂੰ ਤਪਸ਼ ਨਹੀਂ ਲੱਗਦੀ, ਉਹਨਾਂ ਨੂੰ ਸੇਕ ਨਹੀਂ ਲੱਗਦਾ ਜਠਰ ਅਗਨੀ ਦਾ, ਗਰਭ ਜੂਨ ਵਿੱਚ ਨਹੀਂ ਪੈਂਦੇ, ਜਨਮ ਮਰਨ ਦਾ ਗੇੜ ਉਹਨਾਂ ਦਾ ਮੁੱਕ ਜਾਂਦਾ ਹੈ। ਕਿਹਨਾਂ ਦਾ? ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਜਿਸ ਮਨ ਹਰ ਚਰਨ ਨਿਵਾਸ, ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਆਪਣੇ ਮਨੁੱਖਾ ਜੀਵਨ ਦਾ ਕਾਰਜ ਜਿਹੜਾ ਹੈ ਉਹ ਫਿਰ ਸਫਲਾ ਬਣਾ ਕੇ ਜਾਂਦਾ ਹੈ। ਕੌਣ? ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ। ਜਿਸ ਮਨ ਹਰ ਚਰਨ ਨਿਵਾਸ, ਹਰੀ ਦੇ ਚਰਨ, ਹਰੀ ਦਾ ਨਾਮ ਨਿਵਾਸ ਕਰ ਲੈਂਦਾ ਹੈ, ਉਹਨਾਂ ਦਾ ਜੀਵਨ ਇਹ ਆਸਾੜ ਮਨੁੱਖਾ ਜੀਵਨ ਜਿਹੜਾ ਹੈ ਸਫਲਾ ਹੋ ਜਾਂਦਾ ਹੈ, ਸੁਹਾਵਣਾ ਹੋ ਜਾਂਦਾ ਹੈ। ਉਹਨਾਂ ਨੂੰ ਫਿਰ ਵਿਕਾਰਾਂ ਦੀ ਤਪਸ਼ ਜਿਹੜੀ ਹੈ ਪੋਂਦੀ ਨਹੀਂ, ਵਿਕਾਰ ਉਹਦੇ ਨੇੜੇ ਨਹੀਂ ਆਉਂਦੇ, ਉਹਦਾ ਜੀਵਨ ਜਿਹੜਾ ਹੈ ਸੁਹੇਲਾ ਹੋ ਜਾਂਦਾ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਆਪ ਆਪਣੇ ਜੀਵਨ ਰਾਹੀਂ ਕਿੰਨੇ ਲੋਕ ਸਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੂੰ ਤਪਾਉਣ ਵਾਲੇ, ਪਰ ਸਤਿਗੁਰੂ ਜੀ ਜੀਅਰੇ ਓਹਲਾ ਨਾਮ ਕਾ ਅਵਰ ਜੇ ਕਰਨ ਕਰਾਵਣੋ ਤਿਨ ਮੈਂ ਭਉ ਹੈ ਜਾਮ ਕਾ। ਕਹਿਣ ਲੱਗੇ ਹੋਰ ਜੋ ਕੁਝ ਤੂੰ ਕਰ ਰਿਹਾ ਹੈ ਇਹਦੇ ਵਿੱਚ ਡਰ ਹੈ, ਜਮਾਂ ਦਾ ਭੈ ਹੈ, ਮੌਤ ਦੀ ਫਾਹੀ ਜਿਹੜੀ ਹੈ ਫੰਦਾ ਗਲ ਵਿੱਚ ਪਿਆ ਰਹਿਣਾ ਹੈ। ਜਦੋਂ ਓਹਲਾ ਉਹਦਾ ਲਏਗਾ, ਨਾਮ ਦੀ ਓਟ ਲਏਗਾ, ਫਿਰ ਤੇਰੇ ਹਿਰਦੇ ਅੰਦਰੋਂ ਭੈ ਜਿਹੜਾ ਹੈ ਉਹ ਵਿਸਰ ਜਾਣਾ। ਤਵੀ ਤੇ ਬੈਠਿਆਂ ਵੀ ਸਾਈਂ ਮੀਆਂ ਮੀਰ ਜੀ ਮਹਾਰਾਜ ਜੀਆਂ ਦਾ ਇਹ ਭਾਵ ਆ ਕੇ ਜਦੋਂ ਦੇਖਦੇ ਹਨ, ਸਤਿਗੁਰੂ ਜੀ ਆਹ ਕੀ ਕੌਤਕ ਵਰਤਾ ਰਹੇ ਹੋ ਮਹਾਰਾਜ, ਮੇਰੇ ਵਿੱਚ ਸਮਤਾ ਨਹੀਂ ਹੈ ਕਿ ਮੈਂ ਇਹ ਦੇਖ ਸਕਾਂ। ਸਤਿਗੁਰੂ ਜੀ ਕਹਿੰਦੇ ਕੀ ਹੋਇਆ ਸਾਈਂ ਜੀ? ਹਿਰਦਾ ਜਿਹੜਾ ਹੈ ਪਰਮੇਸ਼ਰ ਦੇ ਨਾਮ ਦੁਆਰਾ ਠੰਡਾ ਹੈ, ਇਹ ਤਾਂ ਤਨ ਸੜ ਰਿਹਾ ਹੈ, ਪਰ ਅੰਦਰ ਤਾਂ ਸ਼ਾਂਤੀ ਹੈ, ਅੰਦਰ ਸ਼ੀਤਲਤਾ ਹੈ, ਅੰਦਰ ਠੰਡ ਹੈ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਜਿਹੜਾ ਪਰਮੇਸ਼ਰ ਦਾ ਨਾਮ, ਹਰੀ ਦਾ ਨਾਮ ਜਪਦਾ ਹੈ, ਸਦੀਵ ਕਾਲ ਲਈ ਉਹਦਾ ਹਿਰਦਾ ਜਿਹੜਾ ਹੈ ਸ਼ੀਤਲ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ। ਕਿਆ ਹੁਆ ਤਨ ਜਲ ਰਹਾ, ਮਨ ਸ਼ਾਂਤ ਹੈ ਹਰੀ ਨਾਮ ਸੇ। ਮਹਾਰਾਜੀਆਂ ਨੇ ਆਪ ਕੌਤਕ ਵਰਤਾ ਕੇ ਦਰਸਾਇਆ, ਜਿਸ ਹਿਰਦੇ ਅੰਦਰ, ਜਿਸ ਮਨ ਵਿੱਚ ਹਰੀ ਦੇ ਨਾਮ ਦਾ ਵਾਸਾ ਹੈ, ਉਹ ਮਨੁੱਖਾ ਜੀਵਨ ਜਿਹੜਾ ਹੈ ਸੁਹਾਵਣਾ ਹੋ ਜਾਂਦਾ ਹੈ, ਸੁਹੇਲਾ ਹੋ ਜਾਂਦਾ ਹੈ। ਇਸੇ ਕਰਕੇ ਸਾਨੂੰ ਆ ਮਨੁੱਖਾ ਜੀਵਨ ਮਿਲਿਆ ਤਾਂ ਕਿ ਅਸੀਂ ਇਸ ਜੀਵਨ ਨੂੰ ਸੁਹੇਲਾ ਬਣਾ ਸਕੀਏ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਣੇ ਮੇਲੇ। ਹੋਈਆਂ ਭੁੱਲਾਂ ਜੀ ਖਿਮਾ ਜੀ।